ਇੱਕ ਬੜੀ ਕਾਮਨ ਜਿਹੀ ਮਾਨਸਿਕ ਬਿਮਾਰੀ ਹੈ, ਤੁਸੀਂ ਸਾਰਿਆਂ ਨੇ ਉਸ ਬਿਮਾਰੀ ਦਾ ਨਾਮ ਵੀ ਸੁਣਿਆ ਹੋਇਆ, ਸ਼ਾਇਦ ਮਰੀਜ਼ ਵੀ ਦੇਖੇ ਹੋਣਗੇ, ਮਿਰਗੀ। ਮਿਰਗੀ ਇੱਕ ਨਿਊਰੋਲੋਜੀਕਲ ਜਾਂ ਮਾਨਸਿਕ ਬਿਮਾਰੀ ਹੈ ਜਿਹਦੇ ਤੋਂ ਕਾਫੀ ਲੋਕ ਪੀੜਤ ਹੁੰਦੇ ਨੇ। ਮਿਰਗੀ ਦੀਆਂ ਨਿਸ਼ਾਨੀਆਂ, ਮਿਰਗੀ ਦੀਆਂ ਸਾਵਧਾਨੀਆਂ, ਮਿਰਗੀ ਦੀ ਫਸਟ ਏਡ, ਮਿਰਗੀ ਦਾ ਇਲਾਜ, ਇਹਨਾਂ ਚੀਜ਼ਾਂ ਬਾਰੇ ਅਗਰ ਸਾਨੂੰ ਜਾਣਕਾਰੀ ਹੋਵੇ ਤਾਂ ਮਿਰਗੀ ਦੇ ਮਰੀਜ਼ ਦੀ ਕਈ ਵਾਰੀ ਕਸੂਤੀ ਜਿਹੀ ਹਾਲਤ ਦੇ ਵਿੱਚ ਜਾਨ ਵੀ ਬਚਾਈ ਜਾ ਸਕਦੀ ਹੈਗੀ। ਮਿਰਗੀ ਦਾ ਰੂਪ ਇੱਕੋ ਇੱਕ ਹੈਗਾ ਕਿ ਮਿਰਗੀ ਦਾ ਮਰੀਜ਼ ਦੌਰਾ ਪੈ ਕੇ ਬੇਹੋਸ਼ ਹੋ ਕੇ ਡਿੱਗ ਜਾਂਦਾ ਹੈਗਾ। ਤਾਂ ਮਿਰਗੀ ਦੇ ਮਰੀਜ਼ ਨੂੰ ਕੋਈ ਵੀ ਹੋਸ਼ ਨਹੀਂ ਹੁੰਦੀ। ਹੋਸ਼ ਆਉਣ ਤੋਂ ਬਾਅਦ ਵੀ ਮਿਰਗੀ ਦੇ ਮਰੀਜ਼ ਨੂੰ ਉਹ ਬਿਲਕੁਲ ਯਾਦ ਨਹੀਂ ਰਹਿੰਦਾ ਕਿ ਉਸ ਨੂੰ ਕੀ ਹੋਇਆ ਸੀ, ਕਿਵੇਂ ਉਹ ਡਿੱਗਿਆ ਸੀ। ਬਹੁਤੇ ਵਾਰ ਮਰੀਜ਼ ਨੂੰ ਸੱਟ ਵੀ ਲੱਗਦੀ ਹੈ, ਬਹੁਤੇ ਵਾਰ ਮਰੀਜ਼ ਦਾ ਪਿਸ਼ਾਬ ਵੀ ਵਿੱਚ ਨਿਕਲ ਜਾਂਦਾ, ਬਹੁਤੇ ਵਾਰ ਸਟੂਲ ਵੀ ਮਰੀਜ਼ ਪਾਸ ਕਰ ਦਿੰਦਾ ਹੈਗਾ, ਉਲਟੀ ਵੀ ਮਰੀਜ਼ ਨੂੰ ਆ ਸਕਦੀ ਹੈਗੀ ਦੌਰੇ ਦੌਰਾਨ। ਜ਼ਿਆਦਾਤਰ ਮਰੀਜ਼ ਇੱਕਦਮ ਬੇਹੋਸ਼ ਹੋ ਕੇ ਡਿੱਗਦੇ ਨੇ ਤਾਂ ਮੂੰਹ ਚੋਂ ਝੱਗ ਆਉਂਦੀ ਹੈਗੀ, ਬਾਕੀ ਨਿਸ਼ਾਨੀਆਂ ਜਿਹੜੀਆਂ ਆਪਾਂ ਦੱਸੀਆਂ ਹੈਗੀਆਂ। ਤਾਂ ਮਿਰਗੀ ਦੇ ਮਰੀਜ਼ ਬਾਰੇ ਸਾਵਧਾਨੀਆਂ ਇਹ ਜ਼ਰੂਰੀ ਨੇ ਕਿ ਜੇ ਕਿਸੇ ਨੂੰ ਵੀ ਮਿਰਗੀ ਦਾ ਦੌਰਾ ਪੈਂਦਾ ਹੈ ਤਾਂ ਉਹ ਮਰੀਜ਼ ਐਸੀਆਂ ਥਾਵਾਂ ਤੇ ਨਾ ਜਾਵੇ ਜਾਂ ਐਸੇ ਕੰਮ ਨਾ ਕਰੇ ਕਿ ਇੱਕਦਮ ਦੌਰਾ ਪੈਣ ਦੇ ਨਾਲ ਜਿੱਥੇ ਉਹਦਾ ਨੁਕਸਾਨ ਹੋ ਸਕਦਾ ਹੋਵੇ। ਜਿਵੇਂ ਮਰੀਜ਼ ਨੂੰ ਅੱਗ ਦੇ ਨੇੜੇ ਨਹੀਂ ਬੈਠਣਾ ਚਾਹੀਦਾ, ਮਰੀਜ਼ ਨੂੰ ਪਾਣੀ ਦੇ ਵਿੱਚ ਨਹੀਂ ਵੜਨਾ ਚਾਹੀਦਾ, ਮਰੀਜ਼ ਨੂੰ ਕੰਧਾਂ ਕੌਲਿਆਂ ਦੇ ਉੱਤੇ ਨਹੀਂ ਚੜ੍ਹਨਾ ਚਾਹੀਦਾ, ਘੋੜੀਆਂ ਪੌੜੀਆਂ ਦੇ ਉੱਤੇ ਨਹੀਂ ਚੜ੍ਹਨਾ ਚਾਹੀਦਾ, ਪੈੜ ਦੇ ਉੱਤੇ ਨਹੀਂ ਚੜ੍ਹਨਾ ਚਾਹੀਦਾ। ਯਾਨੀ ਦੌਰਾ ਪੈਣ ਦੌਰਾਨ ਇੱਕ ਸੈਕਿੰਡ ਪਹਿਲਾਂ ਵੀ ਮਰੀਜ਼ ਨੂੰ ਪਤਾ ਨਹੀਂ ਲੱਗਦਾ ਕਿ ਉਸ ਨੂੰ ਦੌਰਾ ਪਏਗਾ। ਜੇ ਮਰੀਜ਼ ਅੱਗ ਦੇ ਕੋਲ ਬੈਠਾ ਹੈ ਤਾਂ ਉਹ ਆਪਣੇ ਆਪ ਨੂੰ ਇੰਨਾ ਵੀ ਨਹੀਂ ਬਚਾ ਸਕਦਾ ਕਿ ਉਹ ਅੱਗ ਤੋਂ ਦੂਸਰੇ ਪਾਸੇ ਹੋ ਕੇ ਡਿੱਗੇ। ਉਹਦਾ ਕੋਈ ਪਤਾ ਨਹੀਂ ਖੱਬੇ ਡਿੱਗੂ ਕਿ ਸੱਜੇ ਡਿੱਗੂ ਕਿ ਅੱਗ ਵਾਲੇ ਪਾਸੇ ਡਿੱਗੂ। ਤਾਂ ਇਸ ਲਈ ਜੇ ਉਹਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੈਗਾ ਤਾਂ ਉਹ ਆਪਣੇ ਆਪ ਨੂੰ ਮਿਰਗੀ ਦੇ ਦੌਰੇ ਦੌਰਾਨ ਹੋਣ ਵਾਲੇ ਨੁਕਸਾਨ ਤੋਂ ਬਚਾ ਸਕਦਾ ਹੈਗਾ। ਇਹਨਾਂ ਦੌਰਿਆਂ ਦਾ ਸੌ ਪਰਸੈਂਟ ਇਲਾਜ ਹੋ ਜਾਂਦਾ ਹੈ। ਇਹਨਾਂ ਦੌਰਿਆਂ ਬਾਰੇ ਉਸ ਤੋਂ ਪਹਿਲਾਂ ਸਮਝਣ ਵਾਲੀ ਗੱਲ, ਕੁਝ ਮਿਸਕਨਸੈਪਸ਼ਨਸ ਨੇ। ਕੁਝ ਮਰੀਜ਼ ਜਾਂ ਉਹਨਾਂ ਦੇ ਪਰਿਵਾਰ ਵਾਲੇ ਜਦੋਂ ਮਿਰਗੀ ਦਾ ਦੌਰਾ ਪੈਂਦਾ ਹੈ, ਉਸ ਨੂੰ ਜੁੱਤੀ ਸੰਘਾਈ ਜਾਂਦੀ ਹੈ ਜਾਂ ਉਹਨੂੰ ਧੱਕੇ ਨਾਲ ਪਾਣੀ ਪਿਲਾਉਣ ਦੀ ਕੋਸ਼ਿਸ਼ ਕੀਤੀ ਜਾਂ ਉਹਦੇ ਮੂੰਹ 'ਚ ਧੱਕੇ ਨਾਲ ਦਵਾਈ ਪਾਈ ਜਾਂਦੀ ਹੈਗੀ, ਗੋਲੀ ਪਾਈ ਜਾਂਦੀ ਹੈ ਜਾਂ ਕੋਈ ਦਵਾਈ ਪਿਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਹੜਾ ਸਾਰਾ ਕੁਝ ਗਲਤ ਹੈ। ਕਈ ਵਾਰ ਮਰੀਜ਼ ਨੂੰ ਦੰਦਣ ਸਮਝ ਕੇ ਉਸ ਦੀ ਦੰਦਣ ਭੰਨਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਚਾਕੂ ਦੇ ਨਾਲ, ਚਮਚੇ ਦੇ ਨਾਲ, ਜਾਂ ਕਈ ਵਾਰੀ ਮੂੰਹ 'ਚ ਉਂਗਲ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ। ਇਹ ਸਾਰਾ ਕੁਝ ਗਲਤ ਹੈ ਕਿਉਂਕਿ ਮਰੀਜ਼ ਨੂੰ ਕੋਈ ਹੋਸ਼ ਨਹੀਂ, ਜਾਂ ਤੇ ਉਹਦਾ ਦੰਦ ਟੁੱਟ ਜਾਏਗਾ ਜਾਂ ਤੁਹਾਡੀ ਉਂਗਲ ਕੱਟੀ ਜਾਏਗੀ ਚਮਚਾ ਚਾਕੂ ਜੇ ਪਾਵਾਂਗੇ ਤਾਂ, ਪਰ ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣ ਵਾਲਾ। ਜੇ ਧੱਕੇ ਨਾਲ ਮਰੀਜ਼ ਨੂੰ ਪਾਣੀ ਦੀ ਘੁੱਟ ਪਿਲਾ ਵੀ ਦੇਵਾਂਗੇ ਤਾਂ ਉਹ ਬਿਲਕੁਲ ਗਲਤ ਹੈ, ਉਹ ਪਤਾ ਨਹੀਂ ਉਹਦੀ ਸਾਹ ਨਲੀ ਚਲੀ ਜਾਊਗੀ, ਐਸਪੀਰੇਟ ਕਰ ਜਾਏਗਾ, ਉਹਦਾ ਨੁਕਸਾਨ ਵੀ ਹੋ ਸਕਦਾ ਹੈ। ਇੱਕ ਜਾਣਕਾਰੀ ਇਹ ਜ਼ਰੂਰੀ ਹੈ ਕਿ ਅਗਰ ਮਿਰਗੀ ਦਾ ਦੌਰਾ ਪੈਂਦਾ ਹੈਗਾ ਤੇ ਤੁਸੀਂ ਦੇਖਦੇ ਹੋ ਤਾਂ ਉਸ ਦੌਰੇ ਨੂੰ ਕਿਸੇ ਵੀ ਤਰੀਕੇ ਰੋਕਣ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਦੌਰਾ ਹੁੰਦਾ ਹੀ ਕੁਝ ਸੈਕਿੰਡਾਂ ਦਾ ਹੈ। ਤਾਂ ਓਨੇ ਚਿਰ ਦੇ ਵਿੱਚ ਅਸੀਂ ਇਹ ਸੋਚਣਾ ਕਿ ਉਸ ਦੌਰੇ ਨੂੰ ਠੀਕ ਤਰੀਕੇ ਨਾਲ ਪਵਾ ਕਿਵੇਂ ਦਈਏ। ਮਤਲਬ ਜੇ ਮਰੀਜ਼ ਦਾ ਸਿਰ ਚੱਕ ਚੱਕ ਕੇ ਵੱਜਦਾ ਹੈਗਾ ਤਾਂ ਅਸੀਂ ਉੱਥੇ ਕੋਈ ਕੱਪੜਾ ਰੱਖ ਸਕਦੇ ਹਾਂਗੇ। ਜੇ ਮਰੀਜ਼ ਸਿੱਧਾ ਪਿਆ ਹੈਗਾ, ਉਸ ਨੂੰ ਉਲਟੀ ਆਉਂਦੀ ਹੈ ਤਾਂ ਉਲਟੀ ਅੰਦਰ ਚਲੀ ਜਾਏਗੀ ਤਾਂ ਮਰੀਜ਼ ਐਸਪੀਰੇਟ ਕਰ ਜਾਏਗਾ, ਤਾਂ ਬੈਟਰ ਹੈਗਾ ਕਿ ਉਸ ਨੂੰ ਟੇਢਾ ਕਰ ਦਿੱਤਾ ਜਾਵੇ ਤਾਂ ਜੋ ਉਲਟੀ ਬਾਹਰ ਚਲੀ ਜਾਵੇ। ਤਾਂ ਜੇ ਮਰੀਜ਼ ਟੇਢਾ ਵਿੰਗਾ ਡਿੱਗ ਵੀ ਪਿਆ ਤੇ ਉਸ ਨੂੰ ਖੜਾ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਜਿੰਨਾ ਚਿਰ ਉਸ ਦਾ ਦੌਰਾ ਖਤਮ ਨਹੀਂ ਹੁੰਦਾ। ਜੇ ਮਰੀਜ਼ ਕੁਰਸੀ ਦੇ ਉੱਤੇ ਬੈਠਾ, ਅੱਧਾ ਉੱਤੇ ਡਿੱਗ ਜਾਂਦਾ, ਅੱਧਾ ਥੱਲੇ ਲਟਕ ਜਾਂਦਾ, ਤਾਂ ਬੈਟਰ ਹੈਗਾ ਕਿ ਉਸ ਨੂੰ ਕੁਰਸੀ ਤੋਂ ਥੱਲੇ ਕਰ ਦਿੱਤਾ ਜਾਵੇ। ਜਦੋਂ ਦੌਰਾ ਖੁੱਲ੍ਹ ਜੇ, ਜਦੋਂ ਉਸ ਨੂੰ ਹੋਸ਼ ਆ ਜੇ, ਉਦੋਂ ਉਹਨੂੰ ਪਾਣੀ ਵਗੈਰਾ ਦਿੱਤਾ ਜਾ ਸਕਦਾ, ਉਦੋਂ ਉਹਨੂੰ ਚੱਕ ਕੇ ਬਿਠਾਇਆ ਜਾ ਸਕਦਾ। ਮਿਰਗੀ ਦੇ ਦੌਰੇ ਦੌਰਾਨ ਜਨਰਲੀ ਐਮਰਜੈਂਸੀ ਨਹੀਂ ਹੁੰਦੀ।
ਐਮਰਜੈਂਸੀ ਉਹਨੂੰ ਹਸਪਤਾਲ ਸ਼ਿਫਟ ਕਰਨ ਦੀ ਵੀ ਲੋੜ ਨਹੀਂ ਹੁੰਦੀ। ਦੋ ਕੁ ਕੰਡੀਸ਼ਨਸ ਨੇ ਕਿ ਜਦੋਂ ਮਿਰਗੀ ਦੇ ਮਰੀਜ਼ ਲਈ ਅਸੀਂ ਐਮਰਜੈਂਸੀ ਹੀ ਮੰਨਦੇ ਹਾਂ। ਇੱਕ ਤਾਂ ਅਗਰ ਮਰੀਜ਼ ਦਾ ਦੌਰਾ ਵਾਰ-ਵਾਰ ਪੈ ਰਿਹਾ ਹੈਗਾ, ਕਿ ਦੌਰਾ ਪਿਆ, ਦੌਰਾ ਖਤਮ ਹੋਇਆ, ਫਿਰ ਦੌਰਾ ਪੈ ਗਿਆ, ਜਾਂ ਨਾਲ ਦੀ ਨਾਲ ਹੀ ਦੌਰਾ ਕੰਟੀਨਿਊ ਹੋ ਜਾਂਦਾ ਹੈ, ਤਾਂ ਇਸ ਕੰਡੀਸ਼ਨ ਦੇ ਵਿੱਚ ਮਰੀਜ਼ ਨੂੰ ਕਈ ਵਾਰ ਐਮਰਜੈਂਸੀ ਦੀ ਲੋੜ ਹੁੰਦੀ ਹੈ, ਵੈਂਟੀਲੇਟਰ ਦੀ ਲੋੜ ਹੁੰਦੀ ਹੈ, ਤਾਂ ਉਦੋਂ ਸ਼ਿਫਟ ਕਰਨਾ ਜ਼ਰੂਰੀ ਹੁੰਦਾ ਹੈ। ਦੂਸਰੀ ਕੰਡੀਸ਼ਨ, ਜੇ ਮਰੀਜ਼ ਦਾ ਦੌਰੇ ਦੌਰਾਨ ਕੋਈ ਸੱਟ ਫੇਟ ਖਾ ਲੈਂਦਾ, ਸਿਰ ਤੇ ਸੱਟ ਲੱਗ ਜਾਂਦੀ ਹੈਗੀ, ਖੂਨ ਨਿਕਲ ਰਿਹਾ, ਬਲੀਡਿੰਗ ਜ਼ਿਆਦਾ ਹੋ ਰਹੀ ਹੈ, ਤਾਂ ਉਸ ਹਾਲਤ ਦੇ ਵਿੱਚ ਮਰੀਜ਼ ਨੂੰ ਜਲਦੀ ਹਸਪਤਾਲ ਸ਼ਿਫਟ ਕਰਨਾ ਜ਼ਰੂਰੀ ਹੁੰਦਾ ਹੈ। ਮਿਰਗੀ ਦਾ ਇਲਾਜ ਦਵਾਈਆਂ ਦੇ ਨਾਲ ਸੌ ਪਰਸੈਂਟ ਹੋ ਜਾਂਦਾ ਹੈ। ਕੁਝ ਦਵਾਈਆਂ ਨੇ ਮਿਰਗੀ ਦੀਆਂ, ਬਹੁਤੇ ਮਾਨਸਿਕ ਰੋਗਾਂ ਦੇ ਡਾਕਟਰ, ਨਿਊਰੋਲੋਜਿਸਟ, ਸਾਈਕੈਟ੍ਰਿਸਟ ਇਸ ਦਾ ਇਲਾਜ ਕਰਦੇ ਨੇ, ਤਾਂ ਸੌ ਪਰਸੈਂਟ ਦਵਾਈਆਂ ਦੇ ਨਾਲ ਹੀ ਮਿਰਗੀ ਦਾ ਇਲਾਜ ਹੁੰਦਾ ਹੈ। ਖਾਸ ਗੱਲ ਇਹ ਹੈਗੀ ਕਿ ਬਹੁਤੇ ਮਰੀਜ਼ ਕੁਝ ਚਿਰ ਦਵਾਈ ਖਾ ਕੇ ਦਵਾਈ ਬੰਦ ਕਰ ਦਿੰਦੇ ਨੇ, ਜਾਂ ਡਾਕਟਰ ਬਦਲ ਲੈਂਦੇ ਨੇ, ਜਾਂ ਪੈਥੀ ਬਦਲ ਲੈਂਦੇ ਨੇ, ਕਦੇ ਕੋਈ ਪੈਥੀ, ਕਦੇ ਕੋਈ ਪੈਥੀ। ਬੈਟਰ ਇਹ ਹੈਗਾ ਕਿ ਇੱਕ ਡਾਕਟਰ ਤੋਂ ਟਿਕ ਕੇ ਇਲਾਜ ਕਰਵਾਇਆ ਜਾਵੇ ਤੇ ਡਾਕਟਰ ਦੀ ਰਾਏ ਮੁਤਾਬਕ ਬਿਨਾਂ ਨਾਗੇ ਤੋਂ ਲੰਬਾ ਸਮਾਂ ਦਵਾਈ ਖਾਧੀ ਜਾਵੇ, ਤਾਂ ਮਿਰਗੀ ਦਾ ਸੌ ਪਰਸੈਂਟ ਇਲਾਜ ਹੋ ਜਾਂਦਾ ਹੈ। ਮਿਰਗੀ ਦਾ ਇਲਾਜ ਵਿੱਚੋਂ ਕਦੀ ਵੀ ਬੰਦ ਨਹੀਂ ਕਰਨਾ ਚਾਹੀਦਾ, ਜੇ ਅਸੀਂ ਚਾਹੁੰਦੇ ਹਾਂ ਕਿ ਮਿਰਗੀ ਦਾ ਇਲਾਜ ਸਾਡਾ ਕੰਪਲੀਟ ਹੋ ਜੇ। ਧੰਨਵਾਦ।